ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਦਲ ਦਲ ਦੀ ਸਵਾਰ ਬੇੜੀ ਦੇ ਵਿੱਚ ਕੁਝ ਆਗੂਆਂ ਵੱਲੋਂ ਆਪਣੀ ਭਵਿੱਖ ਨੂੰ ਬਚਾਉਣ ਵਾਸਤੇ, ਸੱਤਾ ਤੇ ਕਾਬਜ਼ ਰਹਿਣ ਵਾਸਤੇ, ਪੰਜਾਬ ਦੇ ਲੋਕਾਂ ਨੂੰ ਮੂਰਖ ਬਣਾਉਣ ਲਈ ਸ੍ਰੀ ਅਕਾਲ ਤਖਤ ਸਾਹਿਬ ਜੀ ਨੂੰ ਨਿੱਜੀ ਮਫਾਦਾਂ ਲਈ ਵਰਤਦਿਆਂ ਆ ਕੱਲ੍ਹ ਇੱਕ ਚਿੱਠੀ ਦੇ ਰੂਪ ਵਿੱਚ ਲੈਟਰ ਜਥੇਦਾਰ ਅਕਾਲ ਤਖਤ ਸਾਹਿਬ ਨੂੰ ਲਿਖੀ ਜਾਂਦੀ ਹੈ, ਪਰ ਇਹਦੇ ਵਿੱਚ ਫਤਿਹ ਬੁਲਾਉਣੀ ਵੀ ਉਹ ਭੁੱਲ ਗਏ ਜਾਂ ਉਹਨਾਂ ਨੇ ਇਹ ਜ਼ਰੂਰੀ ਨਹੀਂ ਸਮਝੀ। ਉਦੋਂ ਬਾਅਦ ਉਹਦੇ ਵਿੱਚ ਖੁਲਾਸੇ ਕੀ ਕੀਤੇ ਜਾਂਦੇ ਨੇ, ਦੋਸ਼ ਕੀ ਮੰਨਿਆ ਜਾਂਦਾ ਹੈ ਕਿ ਜਿਹੜਾ ਬਾਦਲ ਸਰਕਾਰ ਵੇਲੇ ਇਹਨਾਂ ਅਕਾਲੀਆਂ ਨੇ ਕੀਤਾ, ਮੁੱਖ ਰੂਪ ਵਿੱਚ ਸੌਦੇ ਸਾਧ ਨੂੰ ਸਵਾਂਗ ਰਚਣ ਦੀ ਮਾਫੀ ਦੇਣੀ, 90 ਲੱਖ ਰੁਪਈਆ ਉਹਦੇ ਤੇ ਗੁਰੂ ਦੀ ਗੋਲਕ ਦਾ ਖਰਚ ਕੇ ਉਹਨੂੰ ਇੱਕ ਮਹਾਪੁਰਸ਼ ਦੱਸਿਆ ਜਾਣਾ, ਤੀਸਰੇ ਨੰਬਰ ਤੇ ਉਹਦੇ ਵਿਰੁੱਧ ਜਿਹੜਾ ਕੇਸ ਸੀਗਾ ਉਹ ਵਾਪਸ ਲਿਆ ਜਾਣਾ। ਉਦੋਂ ਬਾਅਦ ਮਾਫੀਨਾਮੇ ਜਿਹੜੇ ਨੇ ਇਹ ਵੀ ਲਿਖਿਆ ਗਿਆ ਕਿ ਜਥੇਦਾਰਾਂ ਤੇ ਪ੍ਰਭਾਵ ਪਾ ਕੇ ਸੁਖਬੀਰ ਬਾਦਲ ਨੇ ਉਹ ਕਰਵਾਏ। ਇਹ ਵੀ ਮੰਨਿਆ ਗਿਆ ਕਿ ਜਿਹੜੇ ਸਿੱਖ ਕਾਤਲ ਸਨ, ਆਲਮ ਇਜ਼ਹਾਰ ਵਰਗੇ, ਸੁਮੇਧ ਸੈਣੀ ਵਰਗੇ, ਉਹਨਾਂ ਨਾਲ ਭਾਈਵਾਲੀਆਂ ਰੱਖੀਆਂ ਗਈਆਂ, ਫੀਤੀਆਂ ਲਾਈਆਂ ਗਈਆਂ, ਉੱਚ ਅਹੁਦਿਆਂ ਤੇ ਉਹਨਾਂ ਨੂੰ ਬਿਰਾਜਮਾਨ ਕੀਤਾ ਗਿਆ। ਇਹ ਵੀ ਕਿਹਾ ਗਿਆ ਕਿ ਬੰਦੀ ਸਿੰਘਾਂ ਦੇ ਜਿਹੜੇ ਕੰਮ ਸੀ ਉਹਨਾਂ ਨੂੰ ਅੱਖੋਂ ਪਰੋਖੇ ਰੱਖ ਕੇ ਉਹਨਾਂ ਨੂੰ ਜੇਲ੍ਹਾਂ 'ਚ ਨਜਾਇਜ਼ ਰੱਖਿਆ ਗਿਆ। ਇਹ ਗੱਲਾਂ ਸਾਰੀਆਂ ਮੰਨੀਆਂ ਗਈਆਂ, ਪਰ ਨਾਲ ਨਾਲ ਇਹ ਵੀ ਦੱਸਦੇ ਹਾਂ, ਇਹ ਬਰਗਾੜੀ ਦੇ ਘਟਨਾਕ੍ਰਮ ਵਾਪਰਿਆ ਜਿਹੜਾ, ਉਹ ਵੀ ਮੰਨਿਆ ਕਿ ਮਹਾਰਾਜ ਜੀ ਦਾ ਸਰੂਪ ਚੋਰੀ ਹੋਇਆ, ਅੰਗਾਂ ਦੀ ਮਹਾਰਾਜ ਜੀਆਂ ਦੀ ਬੇਅਦਬੀ ਹੋਈ, ਦੋਸ਼ੀਆਂ ਨੂੰ ਸਜ਼ਾਵਾਂ ਦੇਣ 'ਚ ਅਸਫਲ ਰਹੇ ਨੇ ਔਰ ਨੌਜਵਾਨ ਸਿੱਖ ਸੰਗਤਾਂ ਤੇ ਮਾੜਾ ਇਹ ਕੀਤਾ ਗਿਆ ਕਿ ਮਾਰ ਕੁਟਾਈ, ਹੱਥ ਪੈਰ ਤੋੜੇ, ਪਾਣੀ ਦੀਆਂ ਬੁਛਾੜਾਂ, ਗੋਲੀਆਂ ਮਾਰ ਕੇ ਕਿਸ਼ਨ ਭਗਵਾਨ ਸਿੰਘ ਤੇ ਗੁਰਜੀਤ ਵਰਗੇ ਨੌਜਵਾਨਾਂ ਦੇ ਕਤਲ ਕਰ ਦਿੱਤੇ ਗਏ। ਉਦੋਂ ਪਹਿਲਾਂ ਬਾਬਾ ਗੁਰਦਿੱਤਾ ਜੀ ਦੇ ਗੁਰਦੁਆਰੇ ਦੇ ਵਿੱਚ ਇਹਨਾਂ ਦੇ ਮੁਲਾਜ਼ਮ ਜਾਂ ਇਹਨਾਂ ਦੇ ਪਾਠੀ ਸ਼ਰਾਬ ਪੀਂਦੇ ਨੇ, ਮੀਟ ਖਾਂਦੇ ਨੇ, ਉਲਟੀਆਂ ਮਹਾਰਾਜ ਜੀ ਦੇ ਸਰੂਪ ਤੇ ਕਰਦੇ ਨੇ। ਆਹ ਵੀ ਘਟਨਾਕ੍ਰਮ ਹੈ, ਪਰ ਇਹਨਾਂ ਦੀ ਲਿਸਟ ਵਿੱਚੋਂ ਬਾਹਰ ਹੈ, ਇਸ ਨੂੰ ਬੇਅਦਬੀ ਨਹੀਂ ਸਮਝ ਰਿਹਾ। ਔਰ 328 ਪਾਵਨ ਸਰੂਪ 2015 ਤੋਂ ਲੈ ਕੇ 18 ਤੱਕ ਦੀ ਪੜਤਾਲ ਹੈ, ਬਾਕੀ 96 ਤੋਂ ਲੈ ਕੇ 24 ਤੱਕ ਜਿਹੜੀ ਉਹ ਪੈਂਡਿੰਗ ਹੈ। ਉਹ 3 ਸਾਲਾਂ ਦੇ ਵਿੱਚ 328 ਪਾਵਨ ਸਰੂਪ ਚੋਰੀ ਹੋਣੇ ਔਰ ਗਿਆਨੀ ਹਰਪ੍ਰੀਤ ਸਿੰਘ ਵੱਲੋਂ ਫੌਜਦਾਰੀ ਮੁਕੱਦਮੇ ਕਰਨ ਦੀ ਡੀਂਗਾਂ ਮਾਰਨੀਆਂ ਤੇ ਬਾਅਦ ਵਿੱਚ ਉਹਨਾਂ ਦੋਸ਼ੀਆਂ ਦੀ ਪੁਸ਼ਤ ਪਨਾਹੀ ਕੀਤੀ ਜਾਣੀ, ਜਿਹਦੇ ਲਈ ਅਸੀਂ ਵੀ 4 ਸਾਲ ਤੋਂ ਬੈਠੇ ਹੋਏ ਹਾਂ, ਉਹ ਵੀ ਇਹਨਾਂ ਦੇ ਏਜੰਡੇ ਤੋਂ ਬਾਹਰ ਨੇ। ਇਸ ਲਈ ਕੁੱਲ ਮਿਲਾ ਕੇ ਇਹ ਇੱਕ ਡਰਾਮਾ ਕੀਤਾ ਗਿਆ। ਜੇ ਇਹ ਮਾਫ ਕਰਨੇ ਨੇ ਤੇ ਫਿਰ ਇਹਨਾਂ ਨੂੰ ਤੁਸੀਂ ਕੀ ਆਖੋਗੇ? ਇਹ ਚੰਦੂ ਮਾਜਰਾ ਜੀ ਵੀ ਇਹਨਾਂ ਦੇ ਵਿੱਚ ਨੇ।
ਵੀ ਅਸੀਂ ਬਾਦਲ ਦੇ ਖਿਲਾਫ ਹਾਂ, ਪੰਥ ਦੇ ਨਾਲ ਹਾਂ। ਕੀ ਆ ਤੁਹਾਡਾ ਬਿਆਨ ਪੰਥ ਵਾਲਾ ਹੈ ਵੀ ਮਾਫੀਨਾਮਾ ਦੇਣਾ ਇਹ ਦੂਰ ਦ੍ਰਿਸ਼ਟੀ ਦਾ ਕੰਮ ਸੀ, ਇਹ ਭਾਈਚਾਰਕ ਸਾਂਝ ਦਾ ਕੰਮ ਸੀ? ਕੀ ਇਹਦਾ ਜਵਾਬ ਦੇਣਗੇ? ਕੀ ਢੀਂਡਸੇ ਜਵਾਬ ਦੇਣਗੇ ਕਿ ਤੁਸੀਂ ਸੁਮੇਧ ਸੈਣੀ ਨਾਲ ਨਹੀਂ ਰਹੇ, ਆਲਮ ਇਜ਼ਹਾਰ ਨਾਲ ਨਹੀਂ ਰਹੇ, ਤੁਸੀਂ ਸੱਤਾ ਦਾ ਨਿੱਘ ਨਹੀਂ ਮਾਣਿਆ? ਕੀ ਬੀਬੀ ਜਗੀਰ ਕੌਰ ਜਵਾਬ ਦੇਣਗੇ ਕਿ ਗਿਆਨੀ ਪੂਰਨ ਸਿੰਘ ਜਦੋਂ ਜਥੇਦਾਰ ਸੀ, ਤੁਸੀਂ ਉਹਨਾਂ ਨਾਲ ਕੀ ਕੀਤਾ? ਇਹ ਜਵਾਬ ਦਿਓ ਕਿ ਜਦੋਂ ਸਿੰਘ ਸਾਹਿਬ ਰਣਜੀਤ ਸਿੰਘ ਨੂੰ ਜਲੀਲ ਕਰਕੇ ਲਾਹਿਆ ਗਿਆ। ਇਹ ਜਵਾਬ ਦਿਓਗੇ ਕਿ ਪ੍ਰੋਫੈਸਰ ਮਨਜੀਤ ਸਿੰਘ ਵਰਗਿਆਂ ਨਾਲ ਤੁਸੀਂ ਕੀ ਕੀਤਾ? ਅਕਾਲ ਤਖਤ ਸਾਹਿਬ ਦੇ ਦਰਵਾਜ਼ਿਆਂ ਨੂੰ ਠੁੱਡ ਤੱਕ ਮਾਰੇ ਗਏ, ਇਹ ਕਿਹਨਾਂ ਨੇ ਕੀਤਾ? ਇਹ ਤੁਹਾਨੂੰ ਸਭ ਪਤਾ ਹੈ ਕਿ ਬਾਦਲ ਦਲ ਨੇ ਤੇ ਤੁਸੀਂ ਮਿਲ ਕੇ ਕੀਤਾ। ਇਸ ਲਈ ਜਿੰਨੇ ਦੋਸ਼ੀ ਸੁਖਬੀਰ ਬਾਦਲ ਹੈ, ਓਨੇ ਹੀ ਤੁਸੀਂ ਹੋ। ਤੁਹਾਡੇ ਮੋਢਿਆਂ ਤੇ ਹੀ ਸੁਖਬੀਰ ਬਾਦਲ ਨੇ ਸਾਰੇ ਕੰਮ ਕੀਤੇ ਨੇ। ਇਹਨਾਂ ਵਿੱਚ ਕੋਈ ਵੀ ਬਖਸ਼ਣ ਯੋਗ ਨਹੀਂ। ਤੇ ਜੇ ਅੱਜ ਇਹਨਾਂ ਦੇ ਮਾਫੀਨਾਮਿਆਂ ਨੂੰ ਮਾਫੀ ਦਿੰਦੇ ਹੋ ਤੇ ਫਿਰ ਤੁਹਾਨੂੰ ਅਬਦਾਲੀ ਵੀ ਮਾਫ ਕਰਨੇ ਪੈਣਗੇ। ਕਾਰਨ ਬਾਬਾ ਜੱਸਾ ਸਿੰਘ ਆਹਲੂਵਾਲੀਆ ਨੇ ਹਰਮੰਦਰ ਸੱਚਖੰਡ ਦਰਬਾਰ ਸਾਹਿਬ ਤੇ ਹਮਲਾ ਕਰਨ ਵਾਲਿਆਂ ਨੂੰ ਮਾਫੀ ਨਹੀਂ ਸੀ ਦਿੱਤੀ। ਗੁਰੂ ਗ੍ਰੰਥ, ਗੁਰੂ ਕੀ ਬਾਣੀ ਤੇ ਹਮਲਾ ਕਰਨ ਵਾਲੇ ਰਾਮ ਰਾਈਆਂ ਨੂੰ ਗੁਰੂ ਸਾਹਿਬ ਨੇ ਮਾਫੀ ਨਹੀਂ ਦਿੱਤੀ। ਪ੍ਰਿਥੀ ਚੰਦਾਂ ਨੂੰ ਮਾਫੀ ਬਾਣੀ ਤੇ ਨਹੀਂ ਦਿੱਤੀ। ਤੁਹਾਨੂੰ ਵੀ ਨਹੀਂ ਮਿਲ ਸਕਦੀ, ਕਿਉਂਕਿ ਜਿਨ ਭੈ ਅਦਬ ਨ ਬਾਣੀ ਧਾਰਾ, ਜਾਣੋ ਸੋ ਸਿੱਖ ਨਾਹੀ ਹਮਾਰਾ। ਜੇ ਤੁਹਾਨੂੰ ਮਾਫ ਕੀਤਾ ਜਾਂਦਾ ਤੇ ਫਿਰ ਤੁਹਾਨੂੰ ਇੰਦਰਾ ਗਾਂਧੀ ਨੂੰ ਵੀ ਮਾਫ ਕਰਨਾ ਪੈਣਾ। ਇਸ ਲਈ ਬਾਣੀ, ਬਾਣਾ, ਪੰਥ, ਗ੍ਰੰਥ ਤੇ ਹਮਲਾਵਰਾਂ ਨੂੰ ਮਾਫੀ ਨਹੀਂ, ਸਜ਼ਾ ਬਣਦੀ ਹੈ। ਇਹ ਹੁਣ ਵੇਖਣਾ ਹੋਊ ਜਥੇਦਾਰ ਅਕਾਲੀ ਫੂਲਾ ਸਿੰਘ ਬਣ ਕੇ ਹੁਕਮ ਚਾੜ੍ਹਦੇ ਨੇ ਜਾਂ ਕਰਮਚਾਰੀ ਬਣ ਕੇ ਤੇ ਇਹ ਆਪਣੀ ਚਮਚਾਗਿਰੀ ਕਰਕੇ ਜਥੇਦਾਰੀ ਬਹਾਲ ਕਰਨ ਲਈ ਇਹੋ ਜਿਹੇ ਕੰਮ ਕਰਦੇ ਨੇ। ਮਾਫੀਨਾਮਾ ਦਿੱਤਾ ਜਾਂਦਾ ਹੈ, ਮਾਫ ਕਰ ਦਿਓ, ਪਰ ਇਹਨਾਂ ਦਾ PhD ਮਹਾਪੁਰਸ਼ ਕੀ ਕਹਿ ਰਿਹਾ ਹੈ? ਅਗਰ ਅਕਾਲੀ ਦਲ ਦੁਫਾੜ ਨਹੀਂ ਹੁੰਦਾ ਤੇ ਅਸੀਂ ਉਹਦੇ ਤੇ ਵਿਚਾਰ ਕਰ ਸਕਦੇ, ਉਹਨੂੰ ਦੁਫਾੜ ਨਹੀਂ ਹੋਣ ਦੇਣਾ। ਇਹਦਾ ਮਤਲਬ ਸਾਫ਼ ਹੈ, ਇਹਨਾਂ ਜਥੇਦਾਰਾਂ ਨੂੰ ਗੁਰੂ ਗ੍ਰੰਥ, ਗੁਰੂ ਪੰਥ ਨਾਲ ਕੋਈ ਮਤਲਬ ਨਹੀਂ, ਬਾਦਲ ਦਲ ਨਾਲ ਮਤਲਬ ਹੈ। ਉਹ ਮਾਫੀਨਾਮੇ ਦੇ ਰਹੇ ਆ, ਇਹ ਪ੍ਰਧਾਨਗੀ ਦੇ ਲੱਡੂ ਵੰਡਦੇ ਨਜ਼ਰ ਆਉਂਦੇ ਨੇ। ਇਹਨਾਂ ਨੂੰ PhD ਕਹੋਗੇ? ਇਹ ਤੇ ਬੱਚਿਆਂ ਨਾਲੋਂ ਵੀ ਨੀਵੇਂ ਪੱਧਰ ਦੀ ਸਟੇਟਮੈਂਟ ਹੈ। ਇਹ ਹੁਣ ਪੰਥ ਨੂੰ ਸਾਡਾ ਫਰਜ਼ ਸੀ ਸੁਚੇਤ ਕਰਨਾ। ਇਹ ਡਰਾਮਾ ਹੈ, ਇਸ ਡਰਾਮੇ ਤੋਂ ਸੁਚੇਤ ਹੋਏ ਆਓ। ਇਹਨਾਂ ਦਾ ਜਵਾਬ ਦੇਣ ਲਈ ਸਿੱਖ ਸਦਭਾਵਨਾ ਦਲ ਤੇ ਉਹਦੇ ਸਹਿਯੋਗ ਨਾਲ ਸ਼ੇਰੇ ਪੰਜਾਬ ਦਲ ਗੁਰੂ ਪੰਥ, ਪੰਜਾਬ ਤੇ ਮਨੁੱਖੀ ਅਧਿਕਾਰਾਂ ਲਈ ਖੜ੍ਹਾ ਹੈ। ਆਓ ਸਾਰੇ ਮਿਲ ਕੇ ਸਰਕਾਰੇ ਖਾਲਸਾ ਦਾ ਆਗਾਜ਼ ਕਰੀਏ ਤਾਂ ਕਿ ਇਹਨਾਂ ਨੂੰ ਪੱਕੇ ਤੌਰ ਤੇ ਨੱਥ ਪਾਈ ਜਾ ਸਕੇ, ਗੁਰੂ ਪੰਥ, ਗੁਰੂ ਗ੍ਰੰਥ ਤੇ ਪੰਜਾਬ ਦੇ ਹੱਕ ਹਕੂਕ ਬਹਾਲ ਕੀਤੇ ਜਾ ਸਕਣ। ਔਰ ਇਹਨਾਂ ਨੇ ਇਹਦੇ ਵਿੱਚ ਇਹ ਵੀ ਨਹੀਂ ਲਿਖਿਆ ਹੋਇਆ, ਇਹ ਸਭ ਕੁਝ BJP centre ਸਰਕਾਰ ਦੇ ਨਾਲ ਇਹਨਾਂ ਨੇ ਮਿਲ ਕੇ ਕੀਤਾ ਹੈ, ਸਾਰੇ ਇਕੱਠੇ ਹੀ ਸਨ। ਤੇ ਜੇ